ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵੇਰ ਦਾ ਟਾਈਮ ਹੈ, ਆਪਾਂ ਲੱਗੇ ਹੋਏ ਹਾਂ ਆਪਣੇ ਕੰਮ। ਤੇ ਅੱਜ ਜੀ ਕੁੱਕੜਾਂ ਨੂੰ ਵੀ ਨਹੀਂ ਕੱਢਿਆ। ਚਲੋ ਜੀ, ਆ ਜਾਓ ਬਾਹਰ। ਦੋ, ਤਿੰਨ, ਚਾਰ, ਚਲੋ। ਇਹ ਅਸੀਂ ਇਹਨਾਂ ਨੂੰ ਜੀ ਦੋ ਹਿੱਸਿਆਂ 'ਚ ਵੰਡਤਾ ਕਿ ਇਹ ਲੜਾਈ ਕਰਦੇ ਨੇ ਆਪਸ 'ਚ, ਇਸ ਕਰਕੇ। ਹੁਣ ਜੋ ਹੈ ਸੈਕੰਡ ਯੂਨਿਟ ਨੂੰ ਆਪਾਂ ਕਰਦੇ ਹਾਂ ਓਪਨ। ਚਲੋ ਬਈ, ਅੱਜ ਸਾਰਾ ਜੋ ਹੈ ਸਾਫ ਸਫਾਈ ਹੋ ਚੁੱਕੀ ਹੈ। ਵਿਹੜੇ ਦੀ ਸਫਾਈ ਮੈਂ ਕਰ ਰਹੀ ਹਾਂ, ਪਸ਼ੂਆਂ ਵੱਲ ਆਪਾਂ ਸਾਰੀ ਸਫਾਈ ਕਰਤੀ, ਤਾਂ ਹੁਣ ਜੋ ਹੈ ਬਾਹਰਲਾ ਏਰੀਆ ਹੀ ਰਹਿੰਦਾ ਹੈ। ਤੇ ਹੁਣ ਕੱਢਦੇ ਹਾਂ ਸੈਕਿੰਡ ਟੀਮ ਨੂੰ। ਆ ਜਾਓ ਬਈ। ਲੋ ਜੀ ਪੇਰੈਂਟਸ, ਸਵਾਗਤ ਹੈ ਤੁਹਾਡਾ ਇਸ ਸਟਰਗਲ ਭਰੀ ਲਾਈਫ 'ਚ ਅੱਜ ਤੋਂ ਫੇਰ, ਕਿਉਂਕਿ ਹੁਣ ਜੋ ਹੈ ਮੌਸਮ ਚੇਂਜ ਹੋ ਗਿਆ ਹੈ ਤੇ ਆ ਗਿਆ ਹੈ ਬੱਚਿਆਂ ਦੇ ਐਗਜ਼ਾਮ ਟਾਈਮ। ਕਈ ਬੱਚਿਆਂ ਦੇ ਐਗਜ਼ਾਮ ਜੋ ਹੈ ਫਿਨਿਸ਼ ਹੋ ਗਏ ਨੇ, ਕਈਆਂ ਦੇ ਸਟਾਰਟ ਹੋ ਗਏ ਨੇ ਤੇ ਕਈਆਂ ਦੇ ਜੋ ਹੈ ਸਟਾਰਟ ਹੋਣ ਵਾਲੇ ਨੇ। ਤਾਂ ਕਿਉਂ ਨਾ ਜੀ ਆਪਣੀ ਹਿੰਮਤ ਨੂੰ ਜੋ ਹੈ ਪੂਰੇ ਜ਼ੋਰ ਸ਼ੋਰ ਨਾਲ ਜੀ ਆਪਾਂ ਕਾਮਯਾਬ ਰੱਖੀਏ ਤੇ ਜੋ ਬੱਚਿਆਂ ਦੇ ਐਗਜ਼ਾਮ ਹੈ ਉਹ ਸਫਲ ਕਰਨ ਲਈ ਆਪਣਾ ਪੂਰਾ ਯੋਗਦਾਨ ਪਾਈਏ। ਤੇ ਪੇਰੈਂਟਸ ਦੇ ਮੋਢਿਆਂ 'ਤੇ ਤਾਂ ਬਹੁਤ ਜ਼ਿਆਦਾ ਹੀ ਜੋ ਹੈ ਸਟ੍ਰੈਸ ਹੁੰਦਾ ਹੈ। ਇੱਕ ਤਾਂ ਜੋ ਹੈ ਬੱਚਿਆਂ ਨੂੰ ਚੰਗਾ ਐਟਮੋਸਫੇਅਰ ਦੇਣਾ ਤਾਂ ਕਿ ਉਹ ਆਪਣੀ ਜੋ ਹੈ ਤਿਆਰੀ ਚੰਗੀ ਤਰ੍ਹਾਂ ਕਰ ਸਕਣ, ਕਿਉਂਕਿ ਉਹਨਾਂ ਦੇ ਫਿਊਚਰ ਦਾ ਸਵਾਲ ਹੈ। ਤੇ ਦੂਜਾ ਜੀ ਜੋ ਹੈ ਪੇਰੈਂਟਸ ਲਈ ਹੁੰਦਾ ਹੈ ਮੌਸਮ ਚੇਂਜਿੰਗ ਦਾ ਰੀਜ਼ਨ। ਤੇ ਹੁਣ ਤਾਂ ਜੀ ਗਰਮੀਆਂ ਆਉਣ ਵਾਲੀਆਂ ਨੇ, ਤਾਂ ਉਸਦੇ ਅਕੋਰਡਿੰਗ ਜੋ ਹੈ ਆਪਣਾ ਸਾਰਾ ਰੂਟੀਨ ਜੋ ਹੈ ਸੈੱਟ ਕਰਨਾ ਪੈਣਾ ਹੈ।
ਕਿਉਂਕਿ ਗਰਮੀਆਂ ਦਾ ਜੋ ਰੂਟੀਨ ਹੁੰਦਾ ਹੈ ਉਹ ਚੇਂਜ ਹੁੰਦਾ ਹੈ ਬਿਲਕੁਲ ਸਿਆਲਾਂ ਤੋਂ ਅੱਡ। ਅਤੇ ਸਿਆਲਾਂ 'ਚ ਆਪਾਂ ਉਡੀਕਦੇ ਹੁੰਦੇ ਸੀਗੇ ਧੁੱਪ ਨੂੰ, ਅਤੇ ਹੁਣ ਤਾਂ ਉਡੀਕਿਆ ਕਰਾਂਗੇ ਫਟਾਫਟ ਜੋ ਹੈ ਧੁੱਪ ਤੋਂ ਪਹਿਲਾਂ ਪਹਿਲਾਂ ਕੰਮ ਕਰਨੇ ਨੇ ਬਾਹਰਲੇ, ਅਤੇ ਫਿਰ ਜੋ ਹੈ ਛਾਵੇਂ ਛਾਵੇਂ ਅੰਦਰ ਹੁਣ ਬਾਅਦ 'ਚ ਕੰਮ ਕਰਿਆ ਕਰਾਂਗੇ। ਤਾਂ ਕਿਉਂ ਨਾ ਜੀ ਆਪਣੀ ਹਿੰਮਤ ਨੂੰ ਬਣਾਏ ਰੱਖੀਏ ਅਤੇ ਇਹ ਕੰਮ ਕਰਨੇ ਵੀ ਬਹੁਤ ਜ਼ਰੂਰੀ ਨੇ। ਅਤੇ ਬੱਚਿਆਂ ਨੂੰ ਜੀ best of luck for exam, ਅਤੇ ਚੰਗੇ ਪੇਪਰ ਕਰੋ ਅਤੇ ਚੰਗਾ ਜੋ ਹੈ ਆਪਣਾ ਭਵਿੱਖ ਸਿਰਜੋ। ਜਦੋਂ ਬੱਚੇ ਛੋਟੀ ਉਮਰ ਦੇ ਹੁੰਦੇ ਨੇ ਤਾਂ ਜੋ ਹੈ ਆਪਾਂ ਉਹਨਾਂ 'ਤੇ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਵੀ ਕਰ ਸਕਦੇ ਹਾਂ, ਪਰ ਇੱਕ ਏਜ ਤੋਂ ਬਾਅਦ ਜੀ ਆਪਾਂ ਤਾਂ ਪ੍ਰੈਸ਼ਰਾਈਜ਼ ਵੀ ਨਹੀਂ ਕਰ ਸਕਦੇ ਅਤੇ ਡਰ ਵੀ ਲੱਗਦਾ ਹੈ ਕਿ ਬੱਚਿਆਂ ਨੂੰ ਕਹਿਣਾ ਚਾਹੀਦਾ ਹੈ ਜਾਂ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਮਾਹੌਲ ਨੂੰ ਵੇਖ ਕੇ ਤਾਂ ਲੱਗਦਾ ਹੈ ਕਿ ਬੱਚਿਆਂ ਇਹ ਜੋ ਹੈ ਆਪਣੇ ਆਪ ਹੀ ਸਮਝਦਾਰ ਨੇ ਅਤੇ ਜੋ ਵੀ ਡਿਸੀਜਨ ਲੈਣਗੇ ਬੈਸਟ ਹੋਵੇਗਾ, ਪਰ ਉਹਨਾਂ ਨੂੰ ਗਾਈਡੈਂਸ ਕਰਨ ਲਈ ਥੋੜ੍ਹਾ ਜਿਹਾ ਉਹਨਾਂ 'ਤੇ ਧਿਆਨ ਦੇਣਾ ਤਾਂ ਜ਼ਰੂਰ ਪੈਂਦਾ ਹੈ। ਇੱਕ ਤਾਂ ਉਹਨਾਂ ਦੀਆਂ ਹਰਕਤਾਂ 'ਤੇ ਅਤੇ ਨਾਲ ਜੋ ਹੈ ਉਹਨਾਂ ਦੇ ਕੰਮ ਕਰਨ ਦੇ ਤਰੀਕੇ 'ਤੇ, ਸਿਸਟਮ 'ਤੇ ਨਿਗਾਹ ਤਾਂ ਰੱਖਣੀ ਹੀ ਪੈਂਦੀ ਹੈ। ਅਤੇ ਜੇ ਆਪਾਂ ਸੋਚੀਏ ਕਿ ਆਪਾਂ ਐਜ਼ ਅ ਪੈਰ ਪੇਰੈਂਟਸ ਜੋ ਹੈ ਬੱਚਿਆਂ ਨੂੰ ਬਿਲਕੁਲ ਇਗਨੋਰ ਕਰ ਦਈਏ ਅਤੇ ਜੋ ਹੈ ਬੱਚਿਆਂ ਨੂੰ ਉਹਨਾਂ ਦੇ ਕੰਮ 'ਤੇ ਹੀ ਛੱਡ ਦਈਏ ਅਤੇ ਜੋ ਕਰਦੇ ਨੇ ਠੀਕ ਹੈ, ਤਾਂ ਉਹ ਵੀ ਠੀਕ ਨਹੀਂ, ਕਿਉਂਕਿ ਜੇ ਬੱਚਿਆਂ ਨੂੰ ਥੋੜ੍ਹਾ ਜਿਹਾ ਡਰ ਤਾਂ ਹੋਣਾ ਹੀ ਚਾਹੀਦਾ ਹੈ ਕਿ ਸਾਡੇ 'ਤੇ ਸੀ ਸੀ ਟੀ ਵੀ ਕੈਮਰੇ ਤਾਂ ਲੱਗੇ ਹੀ ਹੋਏ ਨੇ ਅਤੇ ਅਸੀਂ ਜੋ ਹੈ ਕਦੇ ਵੀ ਗਲਤੀ ਕਰਾਂਗੇ ਤਾਂ ਜੋ ਹੈ ਸਾਨੂੰ ਪਨਿਸ਼ਮੈਂਟ ਤਾਂ ਮਿਲਣੀ ਹੀ ਹੈ। ਤਾਂ ਮੇਰਾ ਤਾਂ ਇਹ ਮੰਨਣਾ ਹੈ ਕਿ ਅਸੀਂ ਡਾਇਰੈਕਟ ਬੱਚਿਆਂ ਨੂੰ ਜੇ ਨਾ ਕਹਿ ਕੇ ਉਹਨਾਂ ਨੂੰ ਇਨਡਾਇਰੈਕਟਲੀ ਕੁਛ ਸਮਝਾ ਦਈਏ ਤਾਂ ਉਹ ਮੇਰੇ ਤਰੀਕੇ ਨਾਲ ਬੈਸਟ ਹੈ। ਇਹ ਮੈਂ ਵੀ ਸਿੱਖ ਰਹੀ ਹਾਂ। ਕਈ ਵਾਰ ਮੈਂ ਪਹਿਲਾਂ ਸੋਚਦੀ ਹੁੰਦੀ ਸੀ ਕਿ ਡਾਇਰੈਕਟ ਬੱਚਿਆਂ ਨੂੰ ਜਦੋਂ ਅਸੀਂ ਪਨਿਸ਼ ਕਰਦੇ ਹਾਂ ਤਾਂ ਬੱਚਾ ਜੋ ਹੈ ਬਹੁਤ ਜ਼ਿਆਦਾ ਫੀਲ ਕਰਦਾ ਹੈ, ਪਰ ਬੱਚੇ ਨੂੰ ਜੇ ਤਰੀਕੇ ਨਾਲ ਅਸੀਂ ਸਮਝਾਈਏ ਕਿ ਉਸ ਦੀ ਗੱਲ ਵੀ ਰਹਿ ਜਾਏ ਅਤੇ ਜੋ ਹੈ ਸਾਡਾ ਜੋ ਮਕਸਦ ਹੈ ਉਸਨੂੰ ਸਮਝਾਉਣ ਦਾ ਉਹ ਵੀ ਪੂਰਾ ਹੋ ਜਾਏ, ਤਾਂ ਉਹ ਇੱਕ ਬੈਸਟ ਤਰੀਕਾ ਹੈ। ਜਿਵੇਂ ਕਿ ਅਸੀਂ ਬੱਚਿਆਂ ਨੂੰ ਡਾਇਰੈਕਟਲੀ ਕਈ ਵਾਰ ਜਦੋਂ ਉਹ ਪੜ੍ਹਾਈ ਤੋਂ ਜੀਅ ਚੁਰਾਉਂਦਾ ਹੈ ਤਾਂ ਅਸੀਂ ਸੋਚਦੇ ਹਾਂ ਕਿ ਉਸਨੂੰ ਕਿਹਾ ਜਾਏ ਕਿ ਤੂੰ ਬਹਿ ਕੇ ਪੜ੍ਹ, ਤਾਂ ਉਹ ਜੋ ਹੈ ਪੜ੍ਹਨਾ ਪਸੰਦ ਨਹੀਂ ਕਰਦਾ। ਪਰ ਜੇ ਅਸੀਂ ਉਸਨੂੰ ਕੋਈ ਐਗਜ਼ੈਂਪਲ ਦੇ ਕੇ ਜਾਂ ਫਿਰ ਕੋਈ ਗੱਲ ਸਮਝਾ ਕੇ ਅਸੀਂ ਕਹਿੰਦੇ ਹਾਂ ਕਿ ਤੂੰ ਆਪਣੇ ਫਿਊਚਰ ਦਾ ਆਪ ਹੀ ਨਿਰਣਾ ਕਰਨਾ ਹੈ ਅਤੇ ਤੂੰ ਆਪਣੇ ਫਿਊਚਰ ਨੂੰ ਕਿਵੇਂ ਦਾ ਰੱਖਣਾ ਹੈ, ਤਾਂ ਮੇਰੇ ਖਿਆਲ ਨਾਲ ਉਹ ਬੱਚਾ ਥੋੜ੍ਹਾ ਜਿਹਾ ਸੋਚ ਕੇ ਆਪਣੇ ਫਿਊਚਰ ਬਾਰੇ ਤਾਂ ਉਹ ਪੜ੍ਹਨ ਲਈ ਜ਼ਿਆਦਾ ਜੋ ਹੈ ਉਤਸ਼ਾਹਿਤ ਹੁੰਦਾ ਹੈ। ਅਤੇ ਐਜ਼ ਅ ਕੰਪੇਅਰ ਜੇ ਅਸੀਂ ਡਾਇਰੈਕਟ ਬੱਚੇ ਨੂੰ ਡਾਂਟ ਕੇ ਕਹੀਏ ਕਿ ਕਿਤਾਬ ਚੱਕ, ਤਾਂ ਉਹ ਪ੍ਰੈਸ਼ਰਾਈਜ਼ ਹੋ ਕੇ ਕਿਤਾਬ ਤਾਂ ਚੱਕ ਲੈਂਦਾ ਹੈ, ਪਰ ਉਹ ਮਨ ਲਾ ਕੇ ਪੜ੍ਹ ਨਹੀਂ ਸਕਦਾ। ਮੇਰਾ ਤਾਂ ਇਹ ਮੰਨਣਾ ਹੈ ਅਤੇ ਮੈਂ ਹੁਣ ਤੱਕ ਦੇ ਜੋ ਹੈ ਐਕਸਪੀਰੀਅੰਸ ਦਾ ਇਹੀ ਸਿੱਖਿਆ ਹੈ। ਤੁਹਾਡਾ ਕੀ ਕਹਿਣਾ ਹੈ ਇਸ ਬਾਰੇ ਤੁਸੀਂ ਜ਼ਰੂਰ ਦੱਸਣਾ ਇਸ ਕਮੈਂਟ 'ਚ।
ਮੈਂ ਕਦੇ ਵੀ ਕਿਤੇ ਜਾਂਦੀ ਹਾਂ ਤਾਂ ਉਸ ਤੋਂ ਬਾਅਦ ਜਦੋਂ ਘਰੇ ਆਈਦਾ ਹੈ ਤਾਂ ਦੁੱਧ ਦੀ ਕੁਆਂਟਿਟੀ ਦੇ ਅਕੋਰਡਿੰਗ ਮੈਂ ਜੋ ਹੈ ਪ੍ਰੈਫਰ ਕਰਦੀ ਹਾਂ ਕਿ ਪਨੀਰ ਬਣਾਉਣਾ, ਕਿਉਂਕਿ ਸਾਡੇ ਘਰੇ ਜੋ ਹੈ ਲੱਸੀ ਅਤੇ ਦਹੀਂ ਘੱਟ ਖਾਧਾ ਅਤੇ ਪੀਤਾ ਜਾਂਦਾ ਹੈ। ਤਾਂ ਮੈਂ ਸੋਚਿਆ ਕਿ ਕਿਉਂ ਨਾ ਅੱਜ ਜੋ ਹੈ ਬੱਚਿਆਂ ਦੀ ਫੇਵਰੇਟ ਜੋ ਹੈ ਆਲੂ ਪਨੀਰ ਦੀ ਸਬਜ਼ੀ ਬਣਾਵਾਂ। ਇਹ ਉਹਨਾਂ ਦੀ ਫੇਵਰੇਟ ਸਬਜ਼ੀ ਹੈ। ਸਿੰਪਲ ਜੋ ਹੈ ਪਨੀਰ ਇਹ ਪਸੰਦ ਨਹੀਂ ਕਰਦੇ ਅਤੇ ਜੇ ਮੈਂ ਇਹਨਾਂ 'ਚ ਜੋ ਹੈ ਆਲੂ ਐਡ ਕਰ ਦਿੰਦੀ ਹਾਂ ਤਾਂ ਇਹ ਬਹੁਤ ਜੋ ਹੈ ਪਸੰਦ ਕਰਦੇ ਨੇ। ਪਿਛਲੀ ਵਾਰ ਜੋ ਬਣਾਏ ਸੀਗੇ ਮਟਰ ਪਨੀਰ ਬਣਾਇਆ ਸੀਗਾ, ਉਹ ਵੀ ਜੋ ਹੈ ਘੱਟ ਹੀ ਪਸੰਦ ਕਰਦੇ ਨੇ, ਬਟ ਜੋ ਹੈ ਆਲੂਆਂ ਦੀ ਤਾਂ ਕੋਈ ਵੀ ਡਿਸ਼ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਅਤੇ ਇੱਧਰ ਜੀ ਆਪਾਂ ਜੋ ਹੈ ਆਲੂਆਂ ਨੂੰ ਫਰਾਈ ਕਰਕੇ ਰੱਖਤਾ ਸੀਗਾ ਅਤੇ ਇੱਧਰ ਜੀ ਆ ਗਏ ਸੀਗੇ ਹਸਬੈਂਡ ਅਤੇ ਉਹਨਾਂ ਲਈ ਜੀ ਹੁਣ ਜੋ ਹੈ ਤਿਆਰ ਹੋ ਰਹੀ ਸੀਗੀ ਕੌਫੀ, ਕਿਉਂਕਿ ਅੱਜ ਜੋ ਹੈ ਕਾਫੀ ਟਾਈਮ ਹੋ ਗਿਆ ਸੀਗਾ, ਮਾਰਨਿੰਗ ਤੋਂ ਹੀ ਕੰਮ ਲੱਗੇ ਹੋਏ ਸੀਗੇ, ਤਾਂ ਜੀ ਅੱਜ ਕੌਫੀ ਦਾ ਟਾਈਮ ਨਹੀਂ ਲੱਗਿਆ ਸਾਰਿਆਂ ਨੂੰ। ਤਾਂ ਹੁਣ ਜੋ ਹੈ ਮੈਂ ਤਿਆਰ ਕਰ ਰਹੀ ਸੀਗੀ ਕੌਫੀ। ਅਤੇ ਹੋਰ ਤੁਸੀਂ ਸੁਣਾਓ ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਅਤੇ ਆਪਣੇ ਜੀ ਜੋ ਹੈ ਸਬਸਕ੍ਰਾਈਬਰ ਹੋ ਗਏ ਨੇ ਅੱਠ ਸੌ ਇੱਕ, ਅਤੇ thank you so much for this support. ਅਤੇ ਹੋਰ ਜੇ ਆਪਣੀ ਫੈਮਿਲੀ ਵੱਡੀ ਹੁੰਦੀ ਹੈ ਤਾਂ ਖੁਸ਼ੀ ਤਾਂ ਹੁੰਦੀ ਹੀ ਹੈ। ਅਤੇ ਮੇਰਾ ਉਹੀ ਤਰੀਕਾ ਹੈ ਕੌਫੀ ਬਣਾਉਣ ਦਾ, ਜੋ ਕਿ ਤੁਸੀਂ ਜਾਣਦੇ ਹੀ ਹੋ। ਅਤੇ ਬਾਕੀ ਜੀ ਆਪਣਾ ਜੋ ਹੈ ਧਿਆਨ ਰੱਖੋ, ਕਿਉਂਕਿ ਜੇ ਤੁਸੀਂ ਆਪਣੇ ਸਰੀਰ ਦਾ ਧਿਆਨ ਰੱਖਦੇ ਹੋ ਤਾਂ ਇਹ ਟਾਈਮ ਜੋ ਹੈ ਐਗਜ਼ਾਮ ਪੀਰੀਅਡ ਜੋ ਹੈ ਬੱਚਿਆਂ ਦਾ ਬਹੁਤ ਵਧੀਆ ਜਾਂਦਾ ਹੈ, ਕਿਉਂਕਿ ਇੱਕ ਤਾਂ ਜੋ ਹੈ ਕੰਮ ਦਾ ਸਟਰੈਸ ਹੁੰਦਾ ਹੈ ਅਤੇ ਬੱਚਿਆਂ ਨੂੰ ਜੋ ਹੈ ਬੈਠੇ ਬਿਠਾਏ ਹੀ ਸਾਰਾ ਕੁਝ ਪ੍ਰੋਵਾਈਡ ਕਰਨਾ ਪੈਂਦਾ ਹੈ, ਤਾਂ ਉਸਦਾ ਵੀ ਸਟਰੈਸ ਹੋ ਜਾਂਦਾ ਹੈ। ਅਤੇ ਇੱਧਰ ਜੀ ਆਪਣੇ ਜੋ ਹੈ ਆਲੂ ਜਦੋਂ ਚੰਗੀ ਤਰ੍ਹਾਂ ਫਰਾਈ ਹੋ ਗਏ ਤਾਂ ਉਸ 'ਚ ਮੈਂ ਜੋ ਹੈ ਪਨੀਰ ਨੂੰ ਐਡ ਕਰਤਾ। ਅੱਜ ਨਾ ਤਾਂ ਮੇਰੇ ਕੋਲ ਜੋ ਹੈ ਟਮਾਟਰ ਸੀਗੇ ਅਤੇ ਨਾ ਹੀ ਹਰਾ ਧਨੀਆ ਅਵੇਲੇਬਲ ਸੀਗਾ, ਅਤੇ ਮੈਂ ਆਪਾਂ ਜੀ ਬਸ ਸਿੰਪਲ ਜੋ ਹੈ ਤੜਕਾ ਲਾ ਕੇ ਅੱਜ ਦਾ ਡਿਨਰ ਤਿਆਰ ਕਰਤਾ ਸੀ। ਅਤੇ ਤੁਸੀਂ ਜੋ ਹੈ ਟਰਾਈ ਕਰ ਸਕਦੇ ਹੋ, ਬਹੁਤ ਟੇਸਟੀ ਲੱਗਦਾ ਹੈ। ਜੇ ਤੁਸੀਂ ਟਮਾਟਰ ਵਗੈਰਾ ਜਾਂ ਫਿਰ ਇਸ 'ਚ ਮਟਰ ਵਗੈਰਾ ਐਡ ਕਰਨਾ ਚਾਹੁੰਦੇ ਹੋ ਤਾਂ ਵੀ ਬਹੁਤ ਜੋ ਹੈ ਟੇਸਟ ਆਉਂਦਾ ਹੈ। ਅਤੇ ਇਸ ਤੋਂ ਬਾਅਦ ਜੀ ਬਸ ਅਸੀਂ ਜੋ ਹੈ ਇਕੱਠੇ ਬਹਿ ਕੇ ਜੀ ਕੀਤੀ ਇੰਜੋਏ ਕੌਫੀ। ਅਤੇ ਉਸ ਤੋਂ ਬਾਅਦ ਜੀ ਆਪਣਾ ਜੋ ਹੈ ਪਸ਼ੂਆਂ ਵੱਲ ਜਾਣ ਦਾ ਫੇਰ ਤੋਂ ਟਾਈਮ ਹੋ ਗਿਆ। ਅਤੇ ਇਸ ਤੋਂ ਬਾਅਦ ਜੀ ਬਸ ਆਪਾਂ ਜੋ ਹੈ ਆਪਣੇ ਕੰਮ ਕਰਤੇ ਸੀਗੇ ਸਟਾਰਟ।
ਕੀ ਆ? ਆਂਡਾ।
ਤੇ ਧਾਰਾਂ ਵਗੈਰਾ ਕੱਢ ਕੇ ਜੀ ਆਪਣਾ ਜੋ ਕੰਮ ਹੁੰਦਾ ਹੈ ਉਹ ਕਿਚਨ ਨੂੰ ਸਮੇਟਣ ਦਾ ਹੁੰਦਾ ਹੈ। ਤੇ ਨਿੱਕੇ ਮੋਟੇ ਜੋ ਵੀ ਖਲਾਰਾ ਸੀਗਾ ਸਾਰਾ ਜੀ ਆਪਾਂ ਸਮੇਟ ਕੇ ਤੇ ਦੁੱਧ ਨੂੰ ਜੀ ਪੁਣ ਕੇ ਆਪਾਂ ਜੋ ਹੈ ਹੁਣ ਦੇਣੀ ਹੈ ਉਬਾਲੀ। ਤੇ ਉਸ ਤੋਂ ਬਾਅਦ ਜੀ ਆਪਾਂ ਆਟਾ ਵਗੈਰਾ ਗੁੰਨ ਕੇ ਜੋ ਹੈ ਕਿਚਨ ਕਰ ਦੇਣਾ ਸੀਗਾ ਕਲੀਅਰ। ਤੇ ਥੋੜ੍ਹੇ ਜਿਹੇ ਭਾਂਡੇ ਪਏ ਸੀਗੇ ਤੇ ਉਹ ਕੀਤੇ ਵਾਸ਼। ਤੇ ਉਸ ਤੋਂ ਬਾਅਦ ਜੀ ਆਪਣਾ ਇੱਕ ਰੂਟੀਨ ਜੋ ਹੁਣ ਬਣ ਚੁੱਕਿਆ ਹੈ, ਆਪਾਂ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਤੇ YouTube ਦਾ ਇੱਕ ਮੈਨੂੰ ਬੈਨੀਫਿਟ ਤਾਂ ਇਹ ਜ਼ਰੂਰ ਹੋਇਆ ਹੈ ਕਿ ਮੈਂ ਗੁਰਬਾਣੀ ਨਾਲ ਜੁੜਦੀ ਜਾਂਦੀ ਹਾਂ, ਤੇ ਮਨ ਕਰੇ ਜਾਂ ਨਾ ਕਰੇ ਪਰ ਜੋ ਹੈ ਇੱਕ ਗੁਰਬਾਣੀ ਨੂੰ ਪੜ੍ਹਨ ਦਾ ਜੋ ਹੈ ਚਾਅ ਤਾਂ ਚੜ੍ਹਦਾ ਹੀ ਹੈ, ਇਹ ਮੈਨੂੰ ਮਹਿਸੂਸ ਹੁੰਦਾ ਹੈ। ਤੇ ਇੱਧਰ ਜੀ ਬਸ ਆਪਾਂ ਲੱਗ ਗਏ ਸੀਗੇ ਹੁਣ ਡਿਨਰ ਬਣਾਉਣ, ਤੇ ਰੋਟੀਆਂ ਪਕਾ ਕੇ ਜੀ ਆਪਾਂ ਹੁਣ ਜੋ ਹੈ ਕਰਾਂਗੇ ਸਰਵ। ਤੇ ਇਹ ਹੁੰਦਾ ਹੈ ਜੀ ਆਪਣਾ ਮਾਰਨਿੰਗ ਤੋਂ ਈਵਨਿੰਗ ਤੱਕ ਦਾ ਰੂਟੀਨ। ਤੇ ਬਾਕੀ ਜੀ ਇਹੀ ਹੈ ਸਾਡੀ ਸਿੰਪਲ ਲਿਵਿੰਗ ਹਾਈ ਥਿੰਕਿੰਗ। ਤੇ ਹੁਣ ਜੀ ਕਰਦੇ ਹਾਂ ਬਲੌਗ the and. ਜੇ ਬਲੌਗ ਕਿਸੇ ਵੀ ਐਂਗਲ ਤੋਂ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ thank you so much for this support ਤੇ ਸਬਸਕ੍ਰਾਈਬਰਾਂ ਲਈ ਤੇ thank you so ਮੱਚ। ਤੇ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।